ਸਟੂਡੈਂਟਸ ਹੈਵਨ ਪਬਲਿਕ ਸਕੂਲ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ। ਸਟੂਡੈਂਟਸ ਹੈਵਨ ਪਬਲਿਕ ਸਕੂਲ, ਕੋਟਮਿੱਤ ਸਿੰਘ, ਤਰਨਤਾਰਨ ਰੋਡ, ਅੰਮ੍ਰਿਤਸਰ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਸੁੱਖਾਂ ਦੀ ਮਣੀ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸਕੂਲ ਦੇ ਕੈਂਪਸ ਵਿੱਚ ਕਰਵਾਇਆ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਸੁਖਵੰਤ ਕੌਰ ਵੱਲੋਂ ਇਸ ਸ਼ਹੀਦੀ ਹਫ਼ਤੇ ਵਿੱਚ ਛੋਟੇ ਸਾਹਿਬਜ਼ਾਦਿਆਂ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਸਕੂਲ ਦੇ ਵਿਦਿਆਰਥੀਆਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਧਰਮ ਤੇ ਅਡਿੱਗ ਰਹੇ ਤੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਆਪਣਾ ਸਿੱਖੀ ਸਿਦਕ ਨਹੀਂ ਹਾਰਿਆ ਅਤੇ ਹੁਣ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣਾ ਧਰਮ ਬਚਾ ਕੇ ਰੱਖੀਏ। ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਤੋਂ ਉਪਰੰਤ ਚਾਹ ਅਤੇ ਸਮੋਸੇ ਦਾ ਲੰਗਰ ਵਰਤਾਇਆ ਗਿਆ। ਇਸ ਮੌਕੇ ਡਾਇਰੈਕਟਰ ਜਸਪ੍ਰੀਤ ਸਿੰਘ ਤੋਂ ਇਲਾਵਾ SDO Kulwant Singh, madam Manjot Kaur, Rajwinder Kaur ਸਮੇਤ ਸਾਰਾ ਸਕੂਲ ਸਟਾਫ ਹਾਜ਼ਰ ਸੀ। ਕੈਮਰਾਮੈਨ ਰੋਇਲ ਰੂਪ ਸਿੰਘ ਦੇ ਨਾਲ ਸੀਨੀਅਰ ਪੱਤਰਕਾਰ ਹਰਿੰਦਰਪਾਲ ਸਿੰਘ ਦੀ ਰਿਪੋਰਟ।
ਫਤਿਹ ਬੁਲਾਈ ਕਿ ਸਾਰਾ ਸਾਮਰਾਜ ਹੀ ਕੰਬ ਗਿਆ। ਉਹ ਫਤਿਹ ਕਿਸ ਤਰ੍ਹਾਂ ਬੁਲਾਣੀ ਹੈ? ਦੇਖੋ, ਇੱਥੇ ਬੱਚੇ ਹੈਗੇ ਮੇਰੇ ਕੋਲ, ਉਹ ਇੱਕ ਜਸਕੀਰਤ ਕਿਸੇ ਨਾਮ। ਪੰਜ ਫਤਿਹ ਬੁਲਾਣੀ ਹੈ ਆਪਣਾ ਸਾਹਿਬਜ਼ਾਦਿਆਂ ਦੀ ਯਾਦ ਵਿੱਚ। ਉਹਨਾਂ ਨੇ ਕਿਸ ਤਰ੍ਹਾਂ ਫਤਿਹ ਬੁਲਾਈ ਸੀ? ਬੱਚੇ ਬੜੀ ਸੋਹਣੀ ਫਤਿਹ ਬੁਲਾਉਂਦੇ ਆ। ਸਾਹਿਲ ਆ ਜਾਏ, ਗੁਰਜਾਪ ਆ ਜਾਓ, ਆ ਜਾਓ। ਵਾਰੀ ਵਾਰੀ ਸਿਰ ਇੰਨੀ ਜ਼ੋਰ ਦੀ ਫਤਿਹ ਬੁਲਾਣੀ ਹੈ ਨਾ ਕਿ ਆਪਾਂ ਇੰਨੀ ਜ਼ੋਰ ਦੀ ਜਵਾਬ ਦੇਣਾ ਹੈ ਕਿ ਆਪਾਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਭੇਟ ਕਰਨੀ ਹੈ। ਚਲੋ ਜੀ।
ਵਾਹਿਗੁਰੂ। ਬੋਲੇ ਸੋ ਨਿਹਾਲ।
ਜਦੋਂ ਦੇਖੋ ਇਹਨਾਂ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ ਸੀ, ਨੀਹਾਂ ਵਿੱਚ ਚਿਣ ਰਹੇ ਸੀ, ਤੇ ਛੋਟਾ ਜਿਹੜਾ ਸੀ ਉਹ ਪਹਿਲਾਂ ਹੀ ਆ ਜਾਣਾ ਸੀ ਨਾ ਸਾਰਾ, ਤੇ ਜਿਹੜਾ ਵੱਡਾ ਸੀ ਨਾ ਉਹ ਰੋਣ ਲੱਗ ਪਿਆ। ਤੇ ਛੋਟੇ ਸਾਹਿਬਜ਼ਾਦੇ ਨੇ ਹੱਸ ਕੇ ਕਿਹਾ, ਕੀ ਤੈਨੂੰ ਡਰ ਲੱਗਣ ਲੱਗ ਪਿਆ ਕਿ ਇਹ ਨੀਹਾਂ ਵਿੱਚ ਚਿਣਿਆ ਤੇ ਮੈਂ ਵੀ ਚਿਣਿਆ ਜਾਏਗਾ? ਉਹ ਕਹਿੰਦਾ, ਵੱਡੇ ਸਾਹਿਬਜ਼ਾਦੇ ਨੇ ਜਵਾਬ ਦਿੱਤਾ ਕਿ ਨਹੀਂ, ਮੈਨੂੰ ਡਰ ਨਹੀਂ ਲੱਗ ਰਿਹਾ, ਮੈਂ ਸੋਚਦਾ ਪਿਆ ਵਾਂ ਕਿ ਤੂੰ ਮੇਰੇ ਤੋਂ ਪਹਿਲਾਂ ਛੋਟਾ ਹੋ ਕੇ ਤੇ ਮੇਰੇ ਤੋਂ ਪਹਿਲਾਂ ਹੀ ਸ਼ਹੀਦੀ ਦੇ ਰਿਹਾ, ਮੈਂ ਇਸ ਕਰਕੇ ਰੋ ਰਿਹਾ। ਤੇ ਫਿਰ ਨਾ ਬੜੀਆਂ ਦੋ ਪਿਆਰੀਆਂ ਜਿਹੀਆਂ ਲਾਈਨਾਂ ਕਿਸੇ ਨੇ ਬੋਲੀਆਂ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਹੋ ਗਈਆਂ। ਇਹ ਤੱਕ ਕੇ ਤਸੀਹਾ ਕੰਬਦਾ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਇਹ ਤੱਕ ਕੇ ਤਸੀਹਾ ਕੰਬਦਾ, ਕੰਧਾਂ ਵੀ ਪਾਗਲ ਹੋ ਗਈਆਂ। ਕੰਧਾਂ ਪਾਗਲ ਇਸ ਤਰ੍ਹਾਂ ਕਿ ਜਦੋਂ ਇਹਨਾਂ ਨੂੰ ਚਿਣ ਰਹੇ ਸੀ ਨਾ, ਉਹ ਕੰਧ ਵਾਰ-ਵਾਰ ਡਿੱਗ ਰਹੀ ਸੀ। ਇੱਟਾਂ ਵੀ ਕਹਿੰਦੀਆਂ ਸੀ ਕਿ ਅਸੀਂ ਨਹੀਂ ਜਾਣਾ, ਅਸੀਂ ਇਹਨਾਂ ਨੂੰ ਨਹੀਂ ਚਿਣਨਾ, ਪਰ ਉਹਨਾਂ ਨੇ ਚਿਣਤਾ। ਪਰ ਇਹ ਜਿਹੜੇ ਸਾਹਿਬਜ਼ਾਦੇ ਸੀ, ਉਹ ਖੁਸ਼ੀ-ਖੁਸ਼ੀ, ਮਤਲਬ ਉਹਨਾਂ ਨੇ ਆਪਣੀ ਸ਼ਹੀਦੀ ਦਿੱਤੀ, ਧਰਮ ਨੂੰ ਬਚਾਇਆ। ਤੇ ਹੁਣ ਸਾਡਾ ਵੀ ਧਰਮ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਧਰਮ ਨੂੰ ਬਚਾ ਕੇ ਰੱਖੀਏ, ਅਸੀਂ ਗੁਰੂ ਸਾਹਿਬ ਦਾ ਨਾਮ ਲੈਣਾ। ਜਦੋਂ ਫਿਰ ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਜਦੋਂ ਫਿਰ ਵਾਪਸ ਆਪਣੇ ਘਰ ਗਏ ਤੇ ਉਹਨਾਂ ਦੇ ਮਹਿਲ ਨੇ ਪੁੱਛਿਆ ਕਿ ਮੇਰੇ ਚਾਰੇ ਪੁੱਤ ਕਿੱਥੇ ਹੈ? ਹਰ ਮਾਂ ਨੂੰ ਹੁੰਦਾ ਹੈ ਨਾ, ਭਾਵੇਂ ਸਾਰੇ ਜਣੇ ਆਉਣ, ਪਰ ਮਾਂ ਨੂੰ ਹੁੰਦਾ ਕਿ ਮੇਰੇ ਪੁੱਤ ਕਿੱਥੇ ਹੈ? ਫਿਰ ਗੁਰੂ ਸਾਹਿਬ ਨੇ ਜਵਾਬ ਦਿਆ, "ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਖ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਅਸੀਂ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਧਰਮ ਨੂੰ ਬਚਾ ਕੇ ਰੱਖੀਏ। ਤੇ ਆਪਾਂ ਵੱਧ ਤੋਂ ਵੱਧ ਆਪਾਂ, ਮੈਂ ਜਤਿੰਦਰ ਮੈਡਮ ਦਾ thanks ਕਰਦੀ ਹਾਂ, ਮੈਨੂੰ ਇਸ ਤਰ੍ਹਾਂ ਯਾਦ ਭੁੱਲ ਗਿਆ ਸੀ, ਉਹਨਾਂ ਨੇ ਮੈਨੂੰ ਯਾਦ ਕੀਤਾ ਤੇ ਸਾਰੇ ਸਟਾਫ ਨੇ, ਸਾਰੇ ਬੱਚਿਆਂ ਨੇ ਬਹੁਤ ਸਾਰਾ, ਸਾਰਿਆਂ ਨੇ ਬੜਾ ਕੋਆਪਰੇਟ ਕੀਤਾ ਤੇ ਅਸੀਂ ਵੇਖੋ ਅੱਜ ਇੰਨਾ ਵਧੀਆ ਜੋੜ ਮੇਲਾ ਮਨਾ ਰਹੇ ਹਾਂ। ਤੇ ਇਹਨਾਂ ਨਾਲ ਹੀ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਫਤਿਹ ਸਾਂਝ ਕਰਦੀ ਹਾਂ। ਬੋਲੋ ਸਾਰੇ, ਵਾਹਿਗੁਰੂ ਜੀ ਕਾ ਖਾਲਸਾ।